ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਲਈ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਬਾਂਹ ਆਪਾਂ ਜਦੋਂ ਜੜਦੇ ਹਾਂ ਉਦੋਂ ਕੋਈ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਠੀਕ ਹੈ, ਉਹ ਆਪਾਂ ਕਿਵੇਂ ਠੀਕ ਕਰਨੀ ਆ। ਕਈ ਭੈਣਾਂ ਦੇ ਮੈਨੂੰ ਸਵਾਲ ਸੀ ਕਿ ਵੀ ਸਾਡਾ ਅਸੀਂ ਜਦੋਂ ਬਾਂਹ ਜੜਦੇ ਹਾਂ ਕਦੇ ਮੋਢਾ ਵੱਜ ਜਾਂਦਾ, ਕਦੇ ਸਾਡਾ ਬਾਂਹ ਦਾ ਕੱਪੜਾ ਵੱਜ ਜਾਂਦਾ, ਤਾਂ ਉਹ ਕਿਉਂ ਵੱਧਦਾ ਸੀਗਾ, ਉਹ ਵੀ ਮੈਂ ਉਹਦੇ ਵਿੱਚ ਕਲੀਅਰ ਕੀਤਾ ਗਾ। ਅਤੇ ਜੇ ਨਾ ਅੱਗੇ ਤੋਂ ਵਧੇ ਉਹ ਵੀ ਮੈਂ ਉਹਦੇ ਵਿੱਚ ਦੱਸਿਆ ਹੈਗਾ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖੋ, ਦੇਖ ਕੇ ਜੇ ਤੁਹਾਡੇ ਫਾਇਦੇਮੰਦ ਹੋਈ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਓ।
ਆਪਾਂ ਮੋਢੇ ਦੀ ਕਟਾਈ ਦਿੱਤੀ ਆ, ਕਟਾਈ ਦੇ ਕੇ ਹੁਣ ਆਪਾਂ ਇਹਦੀ ਕਾਟ ਪਾਵਾਂਗੇ ਜਿਹੜੀ ਆਪਾਂ ਮੂਹਰੇ ਪਾਉਣੇ ਆ, ਠੀਕ ਹੈ। ਜਿਵੇਂ ਕਿ ਆਪਣਾ ਹੁਣ ਆਹ ਗਲਾ ਹੋ ਗਿਆ, ਠੀਕ ਹੈ। ਗਲੇ ਤੋਂ ਆਪਾਂ ਰੱਖਣਾ ਇੰਚੀ ਟੇਪ, ਉੱਪਰਲੀ ਆ ਜਿਹੜੀ ਪਲੇਟ ਪਾਈ ਹੈ ਉੱਥੋਂ ਤੱਕ ਆਪਾਂ ਦੇਖਣਾ ਵੀ ਆਪਣਾ ਕਿੰਨਾ ਆ ਰਿਹਾ ਕੱਪੜਾ, ਠੀਕ ਹੈ। ਆਪਾਂ ਨੂੰ ਚਾਹੀਦਾ ਇਹ 7 ਇੰਚ ਇੱਥੋਂ ਚਾਹੀਦਾ। ਗਲੇ ਦਾ ਵਿਚਾਲਾ ਕਰ ਲੈਣਾ, ਗਲੇ ਤੋਂ ਇੰਚੀ ਟੇਪ ਰੱਖਣਾ ਉੱਪਰ ਪਲੇਟ ਤੱਕ। ਜਿਹੜੀ ਆ ਦੇਖੋ ਆਪਾਂ ਸਾਈਡ ਤੇ ਆ ਪਲੇਟ ਆ ਰਹੀ ਹੈ ਮੇਰੀ, ਠੀਕ ਹੈ। ਇੱਥੋਂ ਆਪਾਂ ਰੱਖਣਾਗਾ ਇੰਚੀ ਟੇਪ, ਆਪਾਂ ਨੂੰ ਚਾਹੀਦਾ 7 ਇੰਚ ਤਿਆਰ ਤੇ ਆਪਾਂ ਰੱਖਾਂਗੇ 7.5 ਇੰਚ, ਠੀਕ ਹੈ। ਇੱਥੇ ਆਪਾਂ 7.5 ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਆਹ ਵਾਲੀ ਚੀਜ਼ ਤੋਂ ਹਲਕਾ ਹਲਕਾ ਐ ਨਿਸ਼ਾਨ ਲੈ ਕੇ ਜਾਵਾਂਗੇ ਐਸ ਲੋਟ ਕਰਦੇ ਹੋਏ ਉੱਪਰ ਤੱਕ। ਹੁਣ ਆਪਾਂ ਆਹ ਦੇਖ ਲਾਂਗੇ ਵੀ ਆਪਣਾ ਸਹੀ ਹੈ, ਕੋਈ ਬਲ ਬੁਲ ਤਾਂ ਨਹੀਂ ਪੈ ਰਿਹਾ। ਜੇ ਬਲ ਲੱਗ ਰਿਹਾ ਵੀ ਥੋੜਾ ਪੈ ਰਿਹਾ ਤਾਂ ਹਲਕੀ ਹਲਕੀ ਆਪਾਂ ਬੈਕ ਤੋਂ ਵੀ ਕਟਾਈ ਕਰ ਦਾਂਗੇ। ਆਈ ਆਪਾਂ ਦੂਜੇ ਪਾਸੇ ਪਾਵਾਂਗੇ। ਇਹ ਵੀ ਆਪਾਂ ਨੂੰ ਇੱਥੇ 7.5 ਦਾ ਹੀ ਨਿਸ਼ਾਨ ਲਾਵਾਂਗੇ ਆਪਾਂ। ਆਪਾਂ ਕਰਨਾ ਕੀ ਹੁੰਦਾ, ਠੀਕ ਹੈ, ਆਪਾਂ ਨੂੰ ਮੋਢਾ ਚਾਹੀਦਾ ਸੀ 3 ਇੰਚ, ਆਪਾਂ ਨੂੰ ਮੋਢਾ ਚਾਹੀਦਾ ਸੀ 3 ਇੰਚ, ਆਪਾਂ ਰੱਖਾਂਗੇ ਇੱਥੋਂ 3.5, ਅੱਧਾ ਇੰਚ ਵਧਾ ਕੇ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਇੰਚੀ ਟੇਪ ਰੱਖਣਾ, 3 ਇੰਚ ਆਪਣਾ ਕਿੱਥੇ ਆ ਰਿਹਾ, ਲੰਬਾਈ ਆ ਰਹੀ ਆਪਣੀ ਇੱਥੇ ਤੱਕ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਆਪਾਂ 3 ਇੰਚ ਤੱਕ ਜਮਾ ਸਿੱਧਾ 3.5 ਤੱਕ ਹੀ ਆਵੇ ਜਿਹੜੀ ਆਪਣੀ ਸਿਲਾਈ, ਅੱਧਾ ਇੰਚ ਸਿਲਾਈ ਚ ਆ ਜਾਊਗਾ ਕੁਛ ਆਪਣਾ, ਮਤਲਬ ਕਿ ਮਾੜਾ ਮੋਟਾ ਇੱਧਰ ਉੱਧਰ ਹੋ ਜਾਂਦਾ, ਆਪਾਂ 3.5 ਰੱਖਣਾ। ਇੱਥੋਂ ਜਮਾ ਸਿੱਧੀ
ਨਿਸ਼ਾਨ ਲਾਉਣਾ ਇੱਥੋਂ ਤੱਕ, ਜਿੱਥੋਂ ਤੱਕ ਆਪਾਂ 3 ਇੰਚ ਦਾ ਨਿਸ਼ਾਨ ਲਾਇਆ ਸੀ ਉੱਥੋਂ ਤੱਕ। ਉਸ ਤੋਂ ਬਾਅਦ ਆਪਾਂ ਐਂ ਗਲਾਈ ਪਾਉਂਦੇ ਹੋਏ ਜਿਹੜਾ ਆਪਾਂ ਇੱਥੇ 7.5 ਦਾ ਨਿਸ਼ਾਨ ਲਾਇਆ ਸੀ ਉਹਨੂੰ ਕ੍ਰਾਸ ਕਰਦੇ ਹੋਏ ਮੋਢੇ ਤੱਕ ਲੈ ਕੇ ਜਾਣੀ ਆ। ਜੇ ਤੁਸੀਂ ਇੱਕ ਵਾਰੀ ਇਹਦੇ ਵਾਂਗੂ ਕਟਾਈ ਕਰ ਲਈ ਨਾ ਮੋਢੇ ਦੀ, ਹੁਣ ਆਪਾਂ ਬਾਂਹ ਵੀ ਲਾ ਕੇ ਦੱਸਾਂਗੇ ਵੀ ਆਪਾਂ ਕਿਵੇਂ ਲਾਉਣੀ ਆ। ਜੇ ਇੱਕ ਵਾਰ ਤੁਸੀਂ ਇਹਦੇ ਵਾਂਗੂ ਕਟਾਈ ਕਰਕੇ ਇਦਾਂ ਕਾਟ ਪਾ ਕੇ ਬਾਂਹ ਲਾਤੀ, ਫਿਰ ਤੁਸੀਂ ਦੇਖਿਓ ਵੀ ਕਸਟਮਰ ਦੇ ਫਿਟਿੰਗ ਕਿੱਦਾਂ ਦੀ ਆਉਂਦੀ ਆ।
ਹੁਣ ਆਪਾਂ ਬਾਂਹ ਦੇ ਵੀ, ਹੁਣ ਆਪਾਂ ਇਹਨੂੰ ਐਂ ਧਰ ਲਓ, ਐਂ ਧਰ ਕੇ ਹੁਣ ਆਪਾਂ ਦੋਨੇ ਪਲੇਟਾਂ ਮਿਲਾ ਕੇ ਦੇਖੋ ਵੀ ਆਪਣੀ ਕਿੰਨੀ ਆ ਰਹੀਆਂ ਨੇ। ਪਲੇਟਾਂ ਵਾਲਾ ਕੱਪੜਾ ਮੇਰਾ ਆ ਰਿਹਾ 15 ਇੰਚ ਤੇ ਆਪਾਂ ਨੂੰ ਚਾਹੀਦਾ 14 ਇੰਚ, ਠੀਕ ਹੈ। ਆਪਣਾ 14 ਜਮਾ ਸਹੀ ਤਿਆਰ ਰਹਿ ਜੂਗਾ, ਇਹ ਕੁਛ ਕਾਟ ਚ ਆ ਜੂਗਾ ਆਪਣਾ ਜਦੋਂ ਆਪਾਂ ਸਿਲਾਈ ਲਾਵਾਂਗੇ। ਹੁਣ ਆਪਾਂ ਪਾਵਾਂਗੇ ਬਾਂਹ ਦੀ ਕਾਟ, ਠੀਕ ਹੈ। ਬਾਂਹ ਦੀ ਕਾਟ ਕੋਈ ਖਾਸ ਔਖੀ ਹੁੰਦੀ ਨਹੀਂ ਹੈਗੀ, ਬਟ ਜਿਹੜਾ ਨੂੰ ਕੋਈ ਡਾਊਟ ਹੁੰਦਾ ਹਨਾ, ਆਪਾਂ ਉਹ ਕਲੀਅਰ ਕਰ ਦਿੰਦੇ ਹਾਂ ਅੱਜ। ਬਾਂਹ ਮੈਂ ਪਹਿਲਾਂ ਮੂਹਰੇ ਲੈਸ ਵਗੈਰਾ ਲਾ ਕੇ ਫਿਰ ਸਾਈਡ ਵਾਲੀ ਸਿਲਾਈ ਲਾ ਕੇ ਮੈਂ ਫਿਰ ਕਾਟ ਪਾਉਣੀ ਹੁੰਦੀ ਹਾਂ ਬਾਂਹ ਦੀ। ਬਾਂਹ ਦੀ ਕਾਟ ਹੈਗੀ ਹੈ ਆਪਣੀ, ਇੱਧਰ ਸਿਲਾਈ ਲੱਗੀ ਹੋਈ ਹੈ ਆਹ ਵਾਲੇ ਪਾਸੇ ਤੇ ਇੱਧਰ ਆਪਣਾ ਜੋੜ ਵਾਲਾ ਪਾਸਾ ਹੋ ਗਿਆ। ਇੱਧਰੋਂ ਆਪਾਂ 1.5 ਇੰਚ ਦਾ ਨਿਸ਼ਾਨ ਲਾ ਲੈਣਾ। 1.5 ਇੰਚ ਦਾ ਨਿਸ਼ਾਨ ਲਾ ਕੇ ਫਿਰ ਇੱਥੋਂ ਆਪਾਂ ਹਲਕੀ ਹਲਕੀ ਸਟਾਰਟ ਕਰ ਦਾਂਗੇ ਤਿਰਛਮੀ ਜਿਹੀ ਪਾਉਣੀ, ਠੀਕ ਹੈ। ਬਸ 1.5 ਇੰਚ ਦੀ ਹੋਵੇ ਇਹ, ਉੱਪਰੋਂ 1.5 ਰੱਖ ਕੇ ਨੀਚੇ ਤੋਂ ਜਿਹੜੀ ਆਪਾਂ ਕਾਟ ਪਾਉਣੀ ਆ ਉਹ ਆਪਣੀ 1 ਇੰਚ ਦੀ ਜਾਂ 0.75 ਇੰਚ ਦੀ ਹੋਣੀ ਚਾਹੀਦੀ ਆ। ਦੇਖੋ ਹੁਣ ਆਪਾਂ ਕਾਟ ਪਾਤੀ। ਹੁਣ ਜਿਹੜੀ ਆਪਾਂ ਕਮੀਜ਼ ਦੇ ਮੂਹਰੇ ਕਾਟ ਪਾਈ ਸੀ, ਠੀਕ ਹੈ, ਆਪਾਂ ਕੱਪੜੇ ਦੀ ਕਟਿੰਗ ਕੀਤੀ ਸੀ ਨਾ, ਜਿਵੇਂ ਹੁਣ ਮੋਢਾ ਹੋ ਗਿਆ, ਦੇਖੋ ਮੋਢਾ ਹੋ ਗਿਆ, ਆਪਾਂ ਐਂ ਕਰਾਂਗੇ ਐਵੇਂ ਖਿੱਚਿਆ ਜਾਊਗਾ ਇਹ, ਠੀਕ ਹੈ। ਫਿਰ ਉਸ ਤੋਂ ਬਾਅਦ ਆਹ ਪਲੇਟ ਹੋ ਗਈ। ਪਲੇਟ ਦੇ ਵਿੱਚ ਚਾਹੇ ਆਪਾਂ ਜਿੰਨੀਆਂ ਮਰਜ਼ੀ ਪੱਕੀਆਂ ਸਿਲਾਈਆਂ ਲਾ ਦਈਏ, ਜਦੋਂ ਆਪਾਂ ਇਹਦੀ ਕਾਟ ਪਾਉਣੀ ਆ, ਮਤਲਬ ਕਿ ਕਟਿੰਗ ਕਰਨੀ ਆ, ਉਦੋਂ ਇਹ ਦਾ ਜੋੜ ਖੁੱਲ੍ਹ ਹੀ ਜਾਂਦਾ ਹੁੰਦਾ। ਪਹਿਲਾਂ ਆਪਾਂ ਕੀ ਕਰਨਾ, ਪਹਿਲਾਂ ਇਹਦੀਆਂ ਆਪਾਂ ਪੱਕੀਆਂ ਸਿਲਾਈਆਂ ਲਾ ਲਾਂਗੇ। ਹੁਣ ਜਿਵੇਂ ਆਪਾਂ ਦੇਖੋ ਇਹਦਾ ਆਪਾਂ ਡੱਬਾ ਕੱਟਿਆ ਸੀਗਾ, ਠੀਕ ਹੈ, 7 ਲੰਬਾਈ 7 ਚੌੜਾਈ। ਫਿਰ ਉਸ ਤੋਂ ਬਾਅਦ ਮੈਂ ਕੀਤਾ ਤਿਰਛਮੀ ਕਾਟ ਦੇ ਕੇ ਜਿੰਨਾ ਆਪਾਂ ਨੂੰ ਮੋਢਾ ਚਾਹੀਦਾ ਸੀ ਉਨਾ ਆਪਾਂ ਰੱਖ ਲਿਆ। ਉਸ ਤੋਂ ਬਾਅਦ ਆਪਾਂ ਨਾਲ ਇਹਦੀ ਕਟਿੰਗ ਕਰਤੀ, ਇੰਚ 1.5 ਇੰਚ ਵਾਧਾ ਹੁੰਦਾ, ਜ਼ਿਆਦਾ ਨਹੀਂ ਵਾਧਾ ਹੁੰਦਾ। ਉਸ ਤੋਂ ਬਾਅਦ ਕੀ ਕੀਤਾ, ਫਿਰ ਮੈਂ ਲਾਇਆ ਇੱਥੋਂ ਪਲੇਟਾਂ ਦਾ ਨਿਸ਼ਾਨ। ਜਿਹੜੀਆਂ ਆਪਾਂ ਪਲੇਟਾਂ ਪਾਈਆਂ ਹੋਈਆਂ ਸੀਗੀਆਂ, ਮੈਂ ਦੇਖਿਆ ਵੀ ਆਪਾਂ ਨੂੰ ਕਾਟ ਕਿੰਨੀ ਪਾਉਣੀ ਚਾਹੀਦੀ ਆ ਬੰਦੇ ਦੇ, ਕਸਟਮਰ ਦੇ ਸਰੀਰ ਦੇ ਅਕੋਰਡਿੰਗ ਬੰਦੇ ਦੇ। ਤੇ ਇਹ ਆਪਾਂ ਮੈਨੂੰ ਚਾਹੀਦੀ ਸੀਗੀ 14, ਮੈਂ ਰੱਖਿਆ ਐਸ ਲੋਟ। ਜਿਵੇਂ ਕਿ ਇਹਦਾ ਆਪਾਂ ਵਿਚਾਲਾ ਕੀਤਾ ਗਲੇ ਦਾ, ਗਲੇ ਦਾ ਵਿਚਾਲਾ ਕੀਤਾ ਮੈਂ ਪਹਿਲਾਂ ਵੀਡੀਓ 'ਚ ਦੱਸਿਆ। ਤੇ ਇੱਥੇ ਰੱਖਿਆ ਮੈਂ 7.5 ਇੰਚ, ਠੀਕ ਹੈ। 7.5 ਇੰਚ ਰੱਖ ਕੇ ਫਿਰ ਮੈਂ ਪਾਈ ਬਾਂਹ ਦੇ ਕਾਟ, ਬਾਂਹ ਦੇ ਕਾਟ ਪਾ ਕੇ ਆਹ ਦੇਖੋ ਆਹ ਆਪਣੀ ਹੋ ਗਿਆ ਕਮੀਜ਼ ਦਾ ਮੋਢਾ, ਆ ਹੋ ਗਿਆ ਆਪਣਾ ਬਾਂਹ। ਬਾਂਹ ਮੈਂ ਰੱਖੀ ਸੀ 9 ਇੰਚ। ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚੋਂ ਵੱਧ ਰਿਹਾ ਕਿ ਘੱਟ ਰਿਹਾ। ਦੇਖੋ ਜਦੋਂ ਹੁਣ ਆਪਾਂ ਇਹਦੇ ਬਰੋਬਰ ਐਂ ਰੱਖ ਕੇ ਰੱਖਾਂਗੇ ਤਾਂ ਜਮਾ ਸੇਮ ਆ ਰਿਹਾ। ਜੇ ਹੁਣ ਆਪਾਂ ਇਹ ਤੋਂ ਥੋੜ੍ਹਾ ਐਂ ਦੂਰ ਕਰਕੇ ਦੇਖਾਂਗੇ ਤਾਂ ਆਪਾਂ ਨੂੰ ਐਂ ਲੱਗ ਰਿਹਾ ਵੀ ਬਾਂਹ ਵੱਧ ਰਹੀ ਹੈ ਇਹਦੇ ਵਿੱਚ। ਕਈ ਆਪਾਂ ਨੂੰ ਕਨਫਿਊਜ਼ਨ 'ਚ ਪਾ ਦਿੰਦੇ ਆ ਵੀ ਕਮੀਜ਼ ਦੇ ਮੋਢੇ ਨਾਲੋਂ ਬਾਂਹ 1.5 ਇੰਚ ਵੱਧ ਰੱਖਿਆ ਕਰੋ। ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ, ਸਾਰਾ ਕੁਛ ਸੇਮ ਹੀ ਆ ਜਾਂਦਾ ਆਪਣਾ, ਠੀਕ ਹੈ। ਆਹ ਦੇਖੋ ਜਿੱਦਾਂ ਹੁਣ ਇਹਨੂੰ ਆਪਾਂ ਐਂ ਰੱਖਾਂਗੇ ਤਾਂ ਆਪਣਾ ਵੱਧ ਰਿਹਾ ਨਾ। ਕਿਉਂ ਵੱਧ ਰਿਹਾ ਹੈ? ਕਿਉਂਕਿ ਇਹਦੇ ਆਪਾਂ ਕਾਟ ਆ। ਹੁਣ ਆਪਾਂ ਐਂ ਥੋੜ੍ਹੀ ਸਿੱਧੀ ਬਾਂਹ ਜੜ ਦਾਂਗੇ, ਆਪਾਂ ਜਿਵੇਂ ਜਿਵੇਂ ਆਪਣੀ ਕਾਟ ਪਾਈ ਹੋਈ ਆ ਆਪਾਂ ਉਹਦੇ ਉਹਦੇ ਅਕੋਰਡਿੰਗ ਹੀ ਜੜਾਂਗੇ ਨਾ ਬਾਂਹ ਨੂੰ। ਅਰ ਕੇ ਇੱਥੋਂ ਆਪਾਂ ਐਂ ਤੇ ਧਰਿਆ, ਇਹਨੂੰ ਐਂ ਕਰਕੇ ਰੱਖਿਆ, ਫਿਰ ਇੱਥੇ ਐਂ ਕਰਕੇ ਦੇਖੋ ਆ ਰਿਹਾ ਨਾ ਸੇਮ। ਹੁਣ ਮੈਂ ਤੁਹਾਨੂੰ ਜੜ ਕੇ ਦਿਖਾਉਣੀ ਹੈ ਜੜਨਾ ਕਿਵੇਂ ਹੁੰਦਾ ਇਹ, ਹੈ ਨਾ। ਆਪਣਾ ਗਲਾ ਹੈਗਾ, ਗਲੇ ਦੇ ਵਿੱਚ ਦੀ ਆਪਾਂ ਇੱਥੋਂ ਹੱਥ ਪਾਇਆ, ਆਹ ਚੀਜ਼ ਆਪਾਂ ਇੱਥੋਂ ਫੜੀ ਸਾਈਡ ਵਾਲੀ ਸਿਲਾਈ ਤੋਂ, ਫਿਰ ਆਹ ਬਾਂਹ ਦੀ ਸਿਲਾਈ ਫੜ ਕੇ ਇੱਥੋਂ ਇਹਨੂੰ ਐਂ ਮਿਲਾ ਕੇ ਕਮੀਜ਼ ਨੂੰ ਇਹਦੇ ਉੱਪਰ ਦੀ ਐਦਾਂ ਕਰਤਾ। ਐਦਾਂ ਕਰਕੇ ਹੁਣ ਤੁਸੀਂ ਦੇਖੋ, ਮੈਂ ਇਹਦੇ ਵਿੱਚ ਕੋਈ ਕੱਟ ਨਹੀਂ ਪਾਇਆ, ਕੋਈ ਕੁਛ ਨਹੀਂ ਕੀਤਾ। ਦੇਖੋ ਇਹਦੇ ਵਿੱਚ ਜਮਾ ਬਾਂਹ ਦੇਖੋ ਸਹੀ ਆ ਰਹੀ ਹੈ ਨਾ, ਕੋਈ ਕੁਛ ਨਹੀਂ ਵਧ ਰਿਹਾ। ਹੁਣ ਮੈਂ ਤੁਹਾਨੂੰ ਬਾਂਹ ਲਾ ਕੇ ਦਿਖਾਉਣੀ ਆ। ਇੱਕ ਤਾਂ ਲਾਈਟ ਚਲੀ ਜਾਂਦੀ ਹੈ, ਪਤਾ ਨਹੀਂ ਲਾਈਟ ਵਾਲਿਆਂ ਨੂੰ ਕੀ ਹੋਇਆ ਪਿਆ, ਕਬਾੜਾ ਕਰ ਰੱਖਿਆ। ਜਦੋਂ ਆਪਾਂ ਸਿਲਾਈ ਸਟਾਰਟ ਕਰਨੀ ਉਦੋਂ ਵੀ ਆਪਾਂ ਪੱਕੀ ਸਿਲਾਈ ਲਾਉਣੀ ਹੈ, ਜਦੋਂ ਆਪਾਂ ਬੰਦ ਕਰਨੀ ਉਦੋਂ ਵੀ ਆਪਾਂ ਪੱਕੀ ਸਿਲਾਈ ਲਾਉਣੀ ਆ। ਆ ਦੇਖੋ ਜੜਤਾ ਆਪਾਂ ਮੋਢਾ ਜਮਾ ਸਹੀ ਆ ਰਿਹਾ ਨਾ। ਹੁਣ ਇਹ ਮਿਣਨਾ ਆਪਾਂ ਕਿਵੇਂ ਆ, ਕਈ ਮਿਣਨ ਦੇ ਵਿੱਚ ਗਲਤੀ ਕਰ ਜਾਂਦੇ ਆ। ਇੱਥੋਂ ਆਪਾਂ ਧਰਨਾ ਇੰਚੀ ਟੇਪ ਐਵੇਂ ਕਰਕੇ, ਦੇਖ ਆ ਰਿਹਾ ਨਾ ਆਪਣਾ 9, 9 ਤੋਂ ਵੀ ਇੱਕ ਪੈਰ ਵੱਧ ਰਿਹਾ ਆਪਣਾ, ਠੀਕ ਹੈ। ਬਸ ਆਹੀ ਹੁੰਦਾ ਇਹਦੇ ਵਿੱਚ। ਬਾਕੀ ਜੇ ਕੋਈ ਹੋਰ ਕਨਫਿਊਜ਼ਨ ਆ ਤਾਂ ਮੈਨੂੰ ਤੁਸੀਂ ਕਮੈਂਟ ਕਰਕੇ ਪੁੱਛ ਲਓ।